ਜੇ ਹੁਣ ਮੈਂ ਇੱਥੇ ਕੋਈ ਬੰਦੇ ਨੂੰ ਵੇਖ ਲਿਆ ਕੋਈ 7-8 ਸਾਲ ਹੋ ਗਏ ਮੈਂ ਲਗਾਤਾਰ ਇੱਥੇ ਸੇਵਾ ਕਰੰਦਿਆਂ ਇਹਨੂੰ ਬਚਾਉਣ ਦੀ ਵਿੱਥੋਂ ਆਣ ਕੇ ਗੰਦਮਾਂ ਦੇ ਚੁੱਕਦਾ ਇੱਥੋਂ ਨਾਰੀਅਲ ਸਾਰੇ ਚੁੱਕਦਾ ਸਾਰਾ ਕੁਝ ਕਰਦਾ ਪਰ ਲੋਕ ਨਹੀਂ ਸੁਣਦੇ ਹੁਣ ਮੈਨੂੰ ਡਾਂਗ ਵੀ ਇੱਥੇ ਫੜਨੀ ਪੈਣੀ ਤੇ ਉੱਤੇ ਪਰਚਾ ਵੀ ਕਤਲ ਦਾ ਪਰਚਾ ਇਹਦਾ ਮੈਂ ਕਰਾਉਂ ਕਿਉਂਕਿ ਰੁੱਖ ਨੂੰ ਵੱਢਣਾ ਰੁੱਖ ਨੂੰ ਸਕਾਉਣਾ ਰੁੱਖ ਨੂੰ ਮਾਰਨਾ ਕਤਲ ਦੇ ਬਰਾਬਰ ਆ ਤੇ ਉੱਤੇ ਉਹ ਪਰਚਾ ਮੈਂ ਕਰਾਉਂ ਜਿਹੜੇ ਨਾਰੀਅਲ ਅਸੀਂ ਬਿਮਾਰੀ ਚ ਖਾਨੇ ਆ ਸਭ ਤੋਂ ਪਹਿਲਾਂ ਨਾਰੀਅਲ ਜਿਹੜਾ ਵਾ ਅਸੀਂ ਬਿਮਾਰੀ ਦੇ ਚਲੇ ਹੁੰਨੇ ਸਾਡੇ ਸੈੱਲ ਪੂਰੇ ਹਨ ਇਹੋ ਜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਮੀਟ ਦੇ ਲਫਾਫੇ ਜਿਹੜੇ ਇਹਦੇ ਨਾਲ ਬੰਨੇ ਹੁੰਦੇ ਆ ਉਹ ਜਿਹੜੀਆਂ ਚੀਜ਼ਾਂ ਇੱਥੇ ਬੰਨੀਆਂ ਹੁੰਦੀਆਂ ਉਹ ਲੋਕੀ ਛੱਡ ਦੋ ਇਹ ਚੀਜ਼ ਜਿਹੜੀ ਹੈ ਨਾ ਕਰੋ ਉਹ ਰੋਗ ਜਿਹੜਾ ਮੀਟ ਆਪਣੇ ਘਰ ਬੱਚਿਆਂ ਨੂੰ ਖਾਓ ਆਪਣੇ ਆਂਡੇ ਜਿਹੜੇ ਆਪਣੇ ਬੱਚਿਆਂ ਨੂੰ ਖਾਓ ਨਾਰੀਅਲ ਦਾ ਪਾਣੀ ਉਹਨਾਂ ਨੂੰ ਪਿਓ ਜਾਨ ਸੈੱਲ ਪੂਰੇ ਹੋ ਜਾਣ ਤੇ ਉਹਨਾਂ ਦਾ ਦਿਮਾਗ ਸਹੀ ਢੰਗ ਨਾਲ ਕੰਮ ਕਰੇ ਇਹ ਰੋਖ ਨੂੰ ਬਚਾ ਲਓ ਇਹ ਰੋਖ ਨੂੰ ਇੰਜ ਨਾ ਕਰੋ ਮੇਰੇ ਨਾਲ ਸਰਬਜੀਤ ਸਿੰਘ ਹੈ ਰਿਆ ਸ਼ਹੀਦ ਭਗਤ ਸਿੰਘ ਹੋਏ ਹਨ ਸਭਾ ਤੋਂ ਇਹ ਗੱਲਬਾਤ ਇਹ ਆ ਜੀ ਵੀ ਅੱਜ ਤੋਂ 8-9 ਸਾਲ ਪਹਿਲਾਂ ਮੈਂ ਇੱਥੇ ਇੱਕ ਗੱਡੀ ਰਿਪੇਅਰ ਕੀਤੀ ਸੀ ਤੇ ਉਹ ਗੱਡੀ ਵਾਲਿਆਂ ਨੇ ਜਦੋਂ ਮੈਂ ਕਪੜਾ ਮੰਗਿਆ ਉਹਨਾਂ ਨੇ ਮੈਨੂੰ ਇੱਕ ਚੁੰਨੀ ਦਿੱਤੀ ਲਾਲ ਰੰਗ ਦੀ ਉਹਦੇ ਨਾਲ ਮੈਂ ਹੱਥ ਪੂੰਝ ਕੇ ਤੇ ਮੈਂ ਆਖਿਆ ਯਾਰ ਜੇ ਪੱਗ ਸਾਡੀ ਸਰਦਾਰੀ ਆ ਤੇ ਚੁੰਨੀ ਵੀ ਸਾਡੇ ਧੀਆਂ ਦੀ ਸਰਦਾਰੀ ਆ ਤੇ ਉਹ ਸਾਡਾ ਤਾਜ ਆ ਸਿਰ ਦਾ ਧੀਆਂ ਦੀ ਚੁੰਨੀ ਉਹ ਚੁੰਨੀ ਮੈਂ ਸੁੱਟਣ ਦੀ ਬਜਾਏ ਝੰਡੇ ਦੇ ਉੱਤੇ ਰੱਖ ਦਿੱਤੀ ਉਸ ਤੋਂ ਬਾਅਦ ਇਹੋ ਜੀ ਭੇਡ ਚੱਲੀ ਆ ਜਿਹੜੇ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਆ ਜਿਹੜੇ ਮਾਨਸਿੰਘ ਕਗਾਲੀ ਚ ਚਲੇ ਗਏ ਜਿਹੜੇ ਆਪਣਾ ਲਾਜ ਨਹੀਂ ਕਰਾਉਣਾ ਚਾਹੁੰਦੇ ਇੱਥੇ ਆਣ ਕੇ ਰੋਖ ਨੂੰ ਪੁੱਜੀ ਜਾਂਦੇ ਉਹ ਚੁੰਨੀ ਨੂੰ ਪੁੱਜੀ ਜਾਂਦੇ ਇੱਥੇ ਹਜ਼ਾਰਾਂ ਮੀਟਰ ਕਪੜਾ ਜਿਹੜਾ ਮੈਂ ਇੱਥੋਂ ਲਾਇਆ ਉਹ ਆਣ ਕੇ ਬੰਨ ਬੰਨ ਕੇ ਇੱਥੇ ਬੇੜਾਗਰ ਕਰਨਦੇ ਆ ਤੇ ਇਸ ਰੋਖ ਦੀਆਂ ਜੜਾਂ 'ਚ ਜਿਹੜਾ ਤੇਲ ਪਾਉਂਦੇ ਇੱਥੇ ਸ਼ਰਾਬਾਂ ਬੂਟੇ ਨੂੰ ਪਾਈ ਜਾਂਦੇ ਐ ਇਸ ਰੋਖ ਨੂੰ ਨਾਲ ਮੀਟ ਬੰਨੀ ਜਾਂਦੇ ਆ ਦਰਖਤ ਦੇ ਨਾਲ ਤੇ ਨਾਲ ਆਂਡੇ ਸੰਤਰੇ ਫਲ ਫਰੂਟ ਜੋ ਕੁਛ ਹੁੰਦਾ ਇੱਥੇ ਸੁੱਟੀ ਜਾਂਦੇ ਜਿਹੜੇ ਕਿ ਉਹਨਾਂ ਦੇ ਬੱਚਿਆਂ ਨੂੰ ਜ਼ਰੂਰ ਤਾਂ ਖਵਾਉਣ ਦੀ ਉਹ ਆਪਣੇ ਬੱਚਿਆਂ ਨੂੰ ਖੋਣ ਉਹਨਾਂ ਦਾ ਇਲਾਜ ਠੀਕ ਹੋ ਸਕੇ ਉਹ ਆਪਣੀ ਸਿਹਤ ਪੱਖੋਂ ਠੀਕ ਹੋ ਸਕਣ ਇਸ ਰੁੱਖ ਨੇ ਕੱਖ ਨਹੀਂ ਦੇਣਾ ਇਸ ਰੁੱਖ ਨੂੰ ਵਿਚਾਲੋ ਇਸ ਰੁੱਖ ਨੇ ਸਾਨੂੰ ਆਕਸੀਜਨ ਦੇਣੀ ਹੈ ਜਿਹੜਾ ਸਾਡਾ ਆਧਾਰ ਹੈ ਮਨੁੱਖ ਦਾ ਜੀਵ ਦਾ ਉਹ ਰੁੱਖ ਤੋਂ ਆਕਸੀਜਨ ਲੋਏ ਨੂੰ ਤੇਲ ਪਾ ਪਾ ਕੇ ਖਤਮ ਨਾ ਕਰੋ ਲੋਕੀ ਕਹਿੰਦੇ ਆਡੀਆਂ ਇੱਥੇ ਮੰਨਤਾ ਪੂਰੀਆਂ ਹੋਈਆਂ ਜੀ ਇੱਥੇ ਸੁਪਨੇ ਚੋਂ ਦੇ ਦਕਰ ਉਹਨਾਂ ਦੇ ਬਾਬੇ ਦਾ ਦੇਣੀ ਉਹਨਾਂ ਦੇ ਸੁਪਨੇ ਚੋਂ ਦੇ ਜਿਹੜੀ ਮਾਂ ਘਰ ਤੜਫਨਦੀ ਜਿਹੜਾ ਬਾਪ ਘਰ ਤੜਫਨਦਿਆ ਉਹਨਾਂ ਦਾ ਉਹਨਾਂ ਉਹ ਨਹੀਂ ਉਹਨਾਂ ਦੇ ਸੁਪਨੇ ਜਿਹੰਦਾ ਉਹਨਾਂ ਦੀ ਸੇਵਾ ਨਹੀਂ ਕਰਨੀ ਇੱਥੇ ਆਣ ਕੇ ਰਾਤ ਦੇ 12 ਵਜੇ ਤੱਕ ਨਕਲੀ ਤਾਤਰੀਆਂ ਜਿਹੜੇ ਤਾਤਰੀਕ ਲੋਕਾਂ ਨੂੰ ਗਲਤ ਰਾਏ ਪਾਉਂਦੇ ਆ ਇੱਥੇ ਆਣ ਕੇ ਗਲਤ ਕੰਮ ਵੀ ਕਰਦੇ ਹੋ ਜਨਾਨੀਆਂ ਨਾਲ ਸਾਰਾ ਕੁਝ ਕਰਦੇ ਆ ਤੇ ਇੱਥੇ ਆਣ ਕੇ ਉਹਨਾਂ ਨੂੰ ਕਹਦਾ ਮੰਨਤਾ ਪੂਰੀ ਹੋਣੀ ਆ ਮੰਨਤ ਹਮੇਸ਼ਾ ਪੂਰੀ ਹੁੰਦੀ ਆ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ ਆਪਣੇ ਬੱਚਿਆਂ ਦੀ ਸੇਵਾ ਕਰੋ ਉਹਨਾਂ ਦੇ ਤਹਿਤ ਮੰਨਤਾ ਨਹੀਂ ਪੂਰਾ ਹੁੰਦੀਆਂ ਇਹ ਰੋਕ ਕਦੀ ਮੰਨਤਾ ਨਹੀਂ ਪੂਰੀਆਂ ਕਰਦੇ ਇਹ ਰੋਕ ਸਾਹ ਦਿੰਦੇ ਆ ਸਾਨੂੰ ਸਾਡੀ ਸਭ ਤੋਂ ਵੱਡੀ ਮੰਨਤ ਜਿਹੜੀ ਉਹ ਸਾਹ ਆ ਇਹ ਰੋਕ ਸਾਡੀ ਉਹ ਪੂਰਤੀ ਕਰਦੇ ਆ ਸਾਨੂੰ ਜੇ ਸਾਹ ਨਾ ਆਇਆ ਤਾਂ ਅਸੀਂ ਤੜਫ ਤੜ ਕੇ ਮਰਾਂਗੇ ਤੇ ਆਉਣ ਵਾਲੇ ਸਮੇਂ 'ਚ ਜੇ ਅਸੀਂ ਦੀ ਦੇਖਭਾਲ ਨਾ ਕੀਤੀ ਅਸੀਂ ਐਂਜੀ ਤੇਲ ਦੋਂਦੇ ਰਹੇ ਇਹਨੂੰ ਇੱਥੇ ਸ਼ਰਾਬਾਂ ਚੜਾਉਂਦੇ ਰਹੇ ਇੱਥੇ ਖਾਣ ਪੀਣ ਦਾ ਸਮਾਨ ਸੁੱਟਦੇ ਰਹੇ ਤੇ ਇਹ ਰੁੱਖ ਅਕਸਰ ਇੱਕ ਨੈਕ ਦੇ ਨੂੰ ਸੁੱਕੇ ਨਾ ਸੁੱਕ ਕੇ ਇਸ ਰੁੱਖ ਦਾ ਬੇੜਾਗਰ ਕੋਈ ਨਾ ਪਰ ਜੇ ਹੁਣ ਮੈਂ ਇੱਥੇ ਕੋਈ ਬੰਦੇ ਨੂੰ ਵੇਖ ਲਿਆ ਕਿ 7-8 ਸਾਲ ਹੋ ਗਏ ਮੈਂ ਲਗਾਤਾਰ ਇੱਥੇ ਸੇਵਾ ਕਰੰਦਿਆਂ ਇਹਨੂੰ ਬਚਾਉਣ ਦੀ ਵਿਥੋਂ ਆਣ ਕੇ ਗੰਦਮਾਂ ਤੇ ਚੁੱਕਦਾ ਇੱਥੋਂ ਨਾਰੀਅਲ ਸਾਰੇ ਚੁੱਕਦਾ ਸਾਰਾ ਕੁਝ ਕਰਦਾ ਪਰ ਲੋਗ ਨਹੀਂ ਸੁਧਰਦੇ ਹੁਣ ਮੈਨੂੰ ਡਾਕ ਵੀ ਇੱਥੇ ਫੜਨੀ ਪੈਣੀ ਤੇ ਉੱਤੇ ਪਰਚਾ ਵੀ ਜਿਹੜਾ ਵਾ ਕਤਲ ਦਾ ਪਰਚਾ ਜਿਹੜਾ ਮੈਂ ਕਰਾਉਂ ਕਿ ਉਹ ਵੀ ਰੋਖ ਨੂੰ ਵੱਢਣਾ ਰੋਖ ਨੂੰ ਸਕਾਉਣਾ ਰੋਖ ਨੂੰ ਮਾਰਨਾ ਕਤਲ ਦੇ ਬਰਾਬਰ ਆ ਤੇ ਉੱਤੇ ਉਹ ਪਰਚਾ ਮੈਂ ਕਰਾਉਂ ਜੇ ਕੋਈ ਜੋ ਤੁਸੀਂ ਇੱਥੇ ਆਏ ਤੇ ਕੀ ਹਾਲਾਤ ਕੀ ਵੇਖਿਆ ਕੀ ਸਮਾਨ ਆਇਆ ਲਗਾਤਾਰ ਜਦੋਂ ਵੀ ਆਈਦੇ ਇੱਥੇ ਇਸਮਾਨ ਦਾ 10000 ਮੀਟਰ ਇੱਥੇ ਕੱਪੜਾ ਪਿਆ ਹੁੰਦਾ ਲਾਲ ਰੰਗ ਦਾ ਨਾਲ ਇੱਥੇ ਝਾੜੂ ਪਿਆ ਹੁੰਦੇ ਆਮ ਆਦਮੀ ਪਾਰਟੀ ਇੱਥੇ ਖਿਲਰੀ ਹੁੰਦੀ ਆ ਨਾਲ ਜਿਹੜਾ ਵਾ ਇੱਥੇ ਖਾਣ ਪੀਣ ਦਾ ਸਮਾਨ ਪਿਆ ਹੁੰਦਾ ਨਾਲ ਇੱਥੇ ਸ਼ਰਾਬ ਦੀਆਂ ਬੋ ਤੇ ਨਾਲ ਇੱਥੇ ਜਿਹੜਾ ਵਾ ਉਹ ਨਾਰੀਅਲ ਪੀ ਹੁੰਦੇ ਆ ਜਿਹੜੇ ਨਾਰੀਅਲ ਅਸੀਂ ਬਿਮਾਰੀ ਚ ਖਾਂਦੇ ਆ ਸਭ ਤੋਂ ਪਹਿਲਾਂ ਨਾਰੀਅਲ ਜਿਹੜਾ ਵਾ ਅਸੀਂ ਬਿਮਾਰੀ ਦੇ ਚਲੇ ਹੁੰਨੇ ਸਾਡੇ ਸੈੱਲ ਪੂਰੇ ਹਨ ਇਹੋ ਜੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਮੀਟ ਦੇ ਲਫਾਫੇ ਜਿਹੜੇ ਇਹਦੇ ਨਾਲ ਬੰਨੇ ਹੁੰਦੇ ਆ ਉਹ ਜਿਹੜੀਆਂ ਚੀਜ਼ਾਂ ਇੱਥੇ ਬੰਨੀਆਂ ਹੁੰਦੀਆਂ ਉਹ ਲੋਕੀ ਛੱਡ ਦੋ ਇਹ ਚੀਜ਼ ਜਿਹੜੀ ਹੈ ਨਾ ਕਰੋ ਉਹ ਜਿਹੜਾ ਮੀਟ ਆਪਣੇ ਘਰ ਬੱਚਿਆਂ ਨੂੰ ਖਾਓ ਆਪਣੇ ਆਂਡੇ ਜਿਹੜੇ ਆਪਣੇ ਬੱਚਿਆਂ ਨੂੰ ਖਾਓ ਨਾਰੀਅਲ ਦਾ ਪਾਣੀ ਉਹਨਾਂ ਨੂੰ ਪਿਓ ਜਾਨ ਸੈੱਲ ਪੂਰੇ ਹੋ ਜਾਣ ਤੁਹਾਨੂੰ ਦਿਮਾਗ ਸਹੀ ਢੰਗ ਨਾਲ ਕੰਮ ਕਰੇ ਇਹ ਰੁੱਖ ਨੂੰ ਬਚਾ ਲਓ ਇਹ ਰੁੱਖ ਨੂੰ ਇੰਜ ਨਾ ਕਰੋ ਜੇ ਮੁਰ ਤੋਂ ਲੋਕ ਫੇਰ ਅਜਾ ਕੁਝ ਕਰਨਗੇ ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ ਫਿਰ ਮੈਂ ਪ੍ਰਸ਼ਾਸਨਿਕ ਢੰਗ ਨਾਲ ਵੀ ਜੋ ਕਾਨੂੰਨ ਕਹਿੰਦਾ ਪਹਿਲਾਂ ਤਾਂ ਪਰਚਾ ਦਰਜ ਕਰਾਉ ਜੇ ਨਾ ਫਿਰ ਅਡੇ ਫਿਰ ਡਾਂਗ ਲਾ ਕੇ ਇੱਥੇ ਬਹਾਂਗੇ ਡਾਂਗ ਨਾਲ ਕੰਮ ਕਰਾਂਗੇ ਅੱਛਾ ਟਾਹਣੀਆਂ ਤੇ ਉਹ ਆਪਣਾ ਗਾਨੇ ਵੀ ਬਣਨੇ ਗਏ ਵਿਆਹ ਜਾਂ ਤੇ ਮੰਤਾ ਪੁਰੀਆਂ ਹੁੰਦੀਆਂ ਕਹਿੰਦੇ ਗੱਲ ਆ ਵੀ ਮੰਤਾ ਜਿਹੜੀ ਆ ਪਹਿਲਾਂ ਤਾਂ ਬੰਦੇ 'ਚ ਦੋਸ਼ ਹੋਊਗਾ ਕੋਈ ਉਹ ਜਾ ਕੇ ਕਿਸੇ ਡਾਕਟਰ ਨਾਲ ਕੰਸਲਟ ਕਰੇ ਉਹਦੀ ਦਵਾਈ ਦੂਈ ਲਵੇ ਜੋ ਉਹ ਵੀ ਠੀਕ ਆ ਉਹਦੀ ਬਡੇਰੀ ਉਮਰ ਹੋ ਗਈ ਆ ਜਿਹੜਾ ਮੈਰਿਜ ਬਿਊਰੋ ਬਹੁਤ ਖੁੱਲਿਆ 5-7000 ਰੁਪਿਆ ਲੈ ਕੇ ਕੋਈ ਜਿਹੜਿਆ ਚੰਗੀ ਕੁੜੀ ਨੂੰ ਮਲਾ ਦਿੰਦੇ ਆ ਉਹ ਖਾਨਦਾਨ ਵੇਖ ਲੈਣੋ ਪਰਿਵਾਰ ਵੇਖ ਲੈਣ ਤੇ ਉੱਥੇ ਸ਼ਾਦੀ ਹੋ ਸਕਦੀ ਮੰਤ ਉੱਥੋਂ ਪੂਰੀ ਹੋ ਸਕਦੀ ਹੈ ਮੈਰਿਜ ਬਿਊਰੋ ਤੋਂ ਤੇ ਜਿਹੜੀ ਦੂਜੀ ਮੰਤ ਆ ਉਹ ਡਾਕਟਰ ਪੂਰੀ ਕਰ ਸਕਦੇ ਆ ਇਹ ਰੁੱਖ ਦਾ ਬੇੜਾ ਕਰਕ ਨਾ ਕਰਨਾ ਇੱਥੇ ਨਾਂਣ ਕੇ ਗਾਨੇ ਬੰਨਣ ਨਾ ਇੱਥੇ ਆਣ ਕੇ ਮੀਟ ਬੰਨਣ ਆਪਣੇ ਘਰਾਂ ਚ ਜਾਓ ਆਪਣੇ ਮਾਪਿਆਂ ਦੀ ਸੇਵਾ ਕਰੋ ਆਪਣੇ ਬੱਚਿਆਂ ਦੀ ਸੇਵਾ ਕਰੋ ਜਿੰਨਾ ਤੁਹਾਨੂੰ ਸੁੱਖ ਮਿਲਣਾ ਇੱਥੋਂ ਤੁਹਾਨੂੰ ਕੱਖ ਨਹੀਂ ਮਿਲਣਾ ਇੱਥੋਂ ਸਿਰਫ ਸਾਹ ਮਿਲਨੇ ਆ ਆਕਸੀਜਨ ਮਿਲਨੀ ਆ ਅੱਜ ਸਾਡੇ ਅੰਮ੍ਰਿਤਸਰ ਦਾ ਜਿਹੜਾ ਤਾਪਮਨ 50 ਡਿਗਰੀ ਨੂੰ ਚਲੇ ਗਿਆ ਉਹ ਇਸੇ ਕਰਕੇ ਤੁਹਾਡੀਆਂ ਕਰਤੂਤਾਂ ਅਰ ਜਿਹੜੇ ਰੁੱਖਾਂ ਨੂੰ ਤੁਸੀਂ ਤੇਲ ਪਾਉਂਦੇ ਦੇ